ਰਾਮ ਰਹੀਮ ਨੂੰ ਪੰਜਾਬ ਹਰਿਆਣਾ ਹਾਈਕੋਰਟ ਤੋਂ ਵੱਡੀ ਰਾਹਤ ਮਿਲ ਚੁੱਕੀ ਹੈ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਬਰੀ ਹੋ ਚੁੱਕੇ ਨੇ। ਦੱਸਦੀਏ, ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਵੱਡੀ ਖਬਰ ਹੈ ਇਸ ਵਕਤ ਦੀ, ਸੀਬੀਆਈ ਕੋਰਟ ਦੇ ਫੈਸਲੇ ਨੂੰ ਹਾਈ ਕੋਰਟ ਨੇ ਰੱਦ ਕਰ ਦਿੱਤਾ ਹੈ। ਡੇਰਾ ਮੁਖੀ ਦੇ ਸਮੇਤ ਪੰਜ ਮੁਲਜ਼ਮ ਨੂੰ ਬਰੀ ਕੀਤਾ ਗਿਆ ਹੈ। ਸੀਬੀਆਈ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਤੇ ਉਸ ਫੈਸਲੇ ਨੂੰ ਹਾਈ ਕੋਰਟ ਦੇ ਵੱਲੋਂ ਰੱਦ ਕੀਤਾ ਗਿਆ ਹੈ। ਰਾਮ ਰਹੀਮ ਨੂੰ ਪੰਜਾਬ ਹਰਿਆਣਾ ਹਾਈਕੋਰਟ ਤੋਂ ਵੱਡੀ ਰਾਹਤ ਦੇ ਦਿੱਤੀ ਗਈ ਹੈ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਨੂੰ ਹਾਈ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਗਿਆ ਹੈ। ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕੀਤਾ ਹੈ ਤੇ ਡੇਰਾ ਮੁਖੀ ਦੇ ਸਮੇਤ ਪੰਜ ਮੁਲਜ਼ਮ ਨੂੰ ਬਰੀ ਕਰ ਦਿੱਤਾ ਹੈ। ਇਹ ਵੱਡੀ ਖਬਰ ਇਸ ਵਕਤ ਦੀ ਦੱਸ ਰਹੇ ਹਾਂ। ਰਾਮ ਰਹੀਮ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਵੱਡੀ ਰਾਹਤ ਮਿਲੀ ਹੈ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਬਰੀ ਹੋ ਚੁੱਕੇ ਨੇ ਤੇ ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ ਤੇ ਡੇਰਾ ਮੁਖੀ ਦੇ ਸਮੇਤ ਪੰਜ ਹੋਰ ਮੁਲਜ਼ਮ ਬਰੀ ਹੋਏ ਨੇ। ਦੱਸਦੇ ਕਿ ਰਾਮ ਰਹੀਮ ਨੂੰ ਪੰਜਾਬ ਹਰਿਆਣਾ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ ਰਾਮ ਰਹੀਮ ਬਰੀ ਹੋ ਚੁੱਕੇ ਨੇ। ਹਾਈ ਕੋਰਟ ਨੇ ਸੀਬੀਆਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਤੇ ਇਸੇ ਖਬਰ ਤੇ ਫਿਰ ਸਾਡੇ ਨਾਲ ਕੁਲਦੀਪ ਜੁੜ ਚੁੱਕੇ ਨੇ। ਕੁਲਦੀਪ, ਰਾਮ ਰਹੀਮ ਨੂੰ ਬਰੀ ਕਰ ਦਿੱਤਾ ਗਿਆ ਹੈ ਤੇ ਉਹਨਾਂ ਦੇ ਨਾਲ ਨਾਲ ਪੰਜ ਹੋਰ ਮੁਲਜ਼ਮ ਨੂੰ ਬਰੀ ਕਰ ਦਿੱਤਾ ਗਿਆ ਹੈ। ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਜਿਹੜੀ ਹੈਗੀ ਹੈ ਉਹ ਖਾਸ ਤੌਰ ਤੇ ਡੇਰਾ ਮੁਖੀ ਅਤੇ ਡੇਰਾ ਮੁਖੀ ਦੇ ਜਿਹੜੇ ਅਨੁਯਾਈ ਨੇ ਉਹਨਾਂ ਵਾਸਤੇ ਇਹ ਇੱਕ ਵੱਡੀ ਰਾਹਤ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਦੋ ਹਜ਼ਾਰ ਦੋ ਦੇ ਵਿੱਚ ਰਣਜੀਤ ਸਿੰਘ ਦਾ ਮਰਡਰ ਹੋਇਆ ਸੀ, ਜਿਹੜੇ ਕਿ ਡੇਰਾ ਦੇ ਵਿੱਚ ਹੀ ਡਰਾਈਵਰ ਸਨ, ਤੇ ਇਸ ਮਾਮਲੇ ਦੇ ਵਿੱਚ ਮੁੱਖ ਤੌਰ ਤੇ ਡੇਰਾ ਮੁਖੀ ਨੂੰ ਜਿਹੜਾ ਹੈਗਾ ਉਹ ਆਰੋਪੀ ਬਣਾਇਆ ਗਿਆ ਸੀ ਤੇ ਸੀਬੀਆਈ ਕੋਰਟ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਸੀ, ਜਿਸ ਨੂੰ ਜਿਹੜਾ ਚੈਲੰਜ ਜਿਹੜਾ ਹੈਗਾ ਉਹ ਹਾਈ ਕੋਰਟ ਦੇ ਵਿੱਚ ਕੀਤਾ ਗਿਆ ਸੀ, ਤੇ ਹੁਣ ਹਾਈ ਕੋਰਟ ਨੇ ਉਹਨਾਂ ਦੀ ਸਜ਼ਾ ਨੂੰ ਰੱਦ ਕਰ ਦਿੱਤਾ ਹੈ। ਕਿਉਂ ਯਾਨੀ ਜਿਹੜਾ ਸੀਬੀਆਈ ਕੋਰਟ ਦੁਆਰਾ ਫੈਸਲਾ ਦਿੱਤਾ ਗਿਆ ਸੀ ਉਸ ਨੂੰ ਹਾਈ ਕੋਰਟ ਨੇ ਰੱਦ ਕਰ ਦਿੱਤਾ, ਤਾਂ ਇੱਕ ਵੱਡੀ ਰਾਹਤ ਜਿਹੜੀ ਹੈਗੀ ਆ ਉਹ ਡੇਰਾ ਮੁਖੀ ਨੂੰ ਇਸ ਮਾਮਲੇ ਦੇ ਵਿੱਚ ਮਿਲੀ ਹੈ। ਜੀ
ਕੁਲਵੀਰ, ਡੇਰਾ ਮੁਖੀ ਨੂੰ ਤਾਂ ਵੱਡੀ ਰਾਹਤ ਮਿਲੀ ਹੈ, ਪਰ ਸਮਾਜ ਦੇ ਵਾਸਤੇ ਇੱਕ ਕਿਸ ਤਰੀਕੇ ਦਾ ਐਗਜ਼ਾਮਪਲ ਸੈੱਟ ਹੋ ਰਿਹਾ ਹੈ? ਕਿਉਂਕਿ ਸੀਬੀਆਈ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ, ਹੁਣ ਤਾਂ ਚਲੋ ਹਾਈ ਕੋਰਟ ਦੇ ਵੱਲੋਂ ਬਰੀ ਕਰ ਹੀ ਦਿੱਤਾ ਗਿਆ, ਪਰ ਇਸ ਤੋਂ ਪਹਿਲਾਂ ਵੀ ਕਈ ਵਾਰ ਰਾਮ ਰਹੀਮ ਜਿਹੜੇ ਨੇ ਪੇਰੋਲ ਤੋਂ ਬਾਹਰ ਆ ਰਹੇ ਨੇ, ਅਕਸਰ ਉਹ ਬਾਹਰ ਆਏ ਨੇ।
ਆ ਬਿਲਕੁਲ, ਹਾਲਾਂਕਿ ਪੇਰੋਲ ਤੇ ਆਉਣਾ ਉਹਨਾਂ ਦਾ ਹੱਕ ਹੈ, ਪਰੰਤੂ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਚੁਣਾਵੀ ਮੌਸਮ ਤੇ ਖਾਸ ਤੌਰ ਤੇ ਰਾਮ ਰਹੀਮ ਦੇ ਜਿਹੜੇ ਜੇਲ੍ਹ ਤੋਂ ਬਾਹਰ ਚੱਕਰ ਲੱਗਦੇ ਕਿਤੇ ਨਾ ਕਿਤੇ ਰਾਜਨੀਤਿਕ ਗਲਿਆਰੇ ਵਿੱਚ ਆ ਕੇ ਚਰਚਾ ਦਾ ਵਿਸ਼ਾ ਜਿਹੜਾ ਹੈਗਾ ਉਹ ਬਣ ਜਾਂਦੇ ਨੇ, ਕਿਉਂਕਿ ਰਾਮ ਰਹੀਮ ਦੇ ਉੱਤੇ ਨਾ ਕੇਵਲ ਰਣਜੀਤ ਸਿੰਘ ਮਰਡਰ ਕੇਸ ਦਾ ਜਿਹੜਾ ਹੈਗਾ ਉਹ ਆਰੋਪ ਲੱਗਿਆ ਸੀ, ਬਲਕਿ ਕਈ ਹੋਰ ਗੰਭੀਰ ਆਰੋਪ ਉਹਨਾਂ ਦੇ ਉੱਤੇ ਲੱਗੇ ਸਨ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਉਹ ਦੋਸ਼ੀ ਹੋ ਕੇ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਹਾਲਾਂਕਿ ਹਾਈ ਕੋਰਟ ਦੁਆਰਾ ਕਿਹੜੀਆਂ-ਕਿਹੜੀਆਂ ਦਲੀਲਾਂ ਦੇ ਆਧਾਰ ਤੇ ਇਹ ਫੈਸਲਾ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ, ਇਹ ਅਜੇ ਵੇਖਣਾ ਹੋਵੇਗਾ, ਕਿਉਂਕਿ ਕੋਰਟ ਨੇ ਕਿਤੇ ਨਾ ਕਿਤੇ ਦਲੀਲ ਦਲੀਲ ਜਿਹੜੇ ਹੈਗੇ ਉਹਨਾਂ ਦੇ ਪੱਖ ਦੇ ਵਿੱਚ ਉਹਨਾਂ ਨੂੰ ਠੀਕ ਸਮਝਿਆ, ਉਹਨਾਂ ਨੂੰ ਸਵੀਕਾਰ ਕੀਤਾ ਹੈ, ਇਸੇ ਕਰਕੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਸਜ਼ਾ ਹੈ ਉਸ ਨੂੰ ਰੱਦ ਕੀਤਾ, ਉਹਨਾਂ ਨੂੰ ਉਹਨਾਂ ਨੂੰ ਰਾਹਤ ਦਿੱਤੀ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਉਹਨਾਂ ਦਾ ਜੇਲ੍ਹ ਤੋਂ ਬਾਹਰ ਆਣਾ, ਖਾਸ ਤੌਰ ਤੇ ਚੁਣਾਵੀ ਮੌਸਮ ਤੇ, ਉਹ ਕਿਤੇ ਨਾ ਕਿਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਆ ਕੇ ਚਰਚਾ ਦਾ ਵਿਸ਼ਾ ਜਿਹੜਾ ਹੈਗਾ ਉਹ ਬਣ ਜਾਂਦਾ ਹੈ।
ਤੇ ਕੁਲਵੀਰ, ਹਾਲਾਂਕਿ ਤੁਸੀਂ ਕਿਹਾ ਕਿ ਹਾਈ ਕੋਰਟ ਦੇ ਵੱਲੋਂ ਦਲੀਲਾਂ ਸਾਹਮਣੇ ਨਹੀਂ ਰੱਖੀਆਂ ਗਈਆਂ ਨੇ ਜਿਸ ਦੇ ਜਿਹੜਾ ਹੈ ਜਿਸ ਦੇ ਤਹਿਤ ਇਹਨਾਂ ਨੂੰ ਬਰੀ ਕੀਤਾ ਗਿਆ ਹੈ, ਪਰ ਕੀ ਲੱਗਦਾ ਹੈ ਤੁਹਾਨੂੰ ਸੀਬੀਆਈ ਦੁਬਾਰਾ ਹਾਈ ਕੋਰਟ ਦੇ ਇਸ ਜਿਹੜਾ ਫੈਸਲਾ ਹੈ ਇਸ ਨੂੰ ਲੈ ਕੇ ਦੁਬਾਰਾ ਰੁਖ ਕਰੇਗੀ, ਮੁੱਦੇ ਨੂੰ ਕੋਰਟ ਦੇ ਵਿੱਚ ਫੇਰ ਤੋਂ ਲਾਇਆ ਜਾਵੇਗਾ?
ਦੇਖੋ ਬਿਲਕੁਲ, ਕਿਉਂਕਿ ਕਿਸੇ ਨਾ ਕਿਸੇ ਦਲੀਲਾਂ ਦੇ ਆਧਾਰ ਤੇ ਹੀ ਇਸ ਸਜ਼ਾ ਨੂੰ ਰੱਦ ਜਿਹੜਾ ਹੈਗਾ ਉਹ ਹਾਈ ਕੋਰਟ ਵੱਲੋਂ ਕੀਤਾ ਗਿਆ ਹੈ, ਕਿਉਂਕਿ ਜਿਹੜਾ ਬਚਾਅ ਪੱਖ ਹੈ ਉਸਨੇ ਕੁਝ ਸੋਲਿਡ ਦਲੀਲ ਜਿਹੜੀ ਹੈਗੀ ਨੇ ਉਹ ਪੇਸ਼ ਕੀਤੀ ਹੋਣਗੀਆਂ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹਾਈ ਕੋਰਟ ਦਾ ਫੈਸਲਾ ਜਿਹੜਾ ਹੈਗਾ ਉਹ ਆਇਆ। ਪਰੰਤੂ ਹੁਣ ਇਹ ਸੀਬੀਆਈ ਦੇ ਉੱਤੇ ਡਿਪੈਂਡ ਕਰੇਗਾ ਕਿ ਸੀਬੀਆਈ ਹਾਈ ਕੋਰਟ ਦੇ ਫੈਸਲੇ ਨੂੰ ਲੈ ਕੇ ਹੁਣ ਕੀ ਸੁਪਰੀਮ ਕੋਰਟ ਦਾ ਦਰਵਾਜ਼ਾ ਜਿਹੜਾ ਹੈਗਾ ਉਹ ਖਟਖਟਾਏਗੀ ਜਾਂ ਫਿਰ ਹੋਰ ਕੋਈ ਲੀਗਲ ਓਪੀਨੀਅਨ ਜਿਹੜੀ ਹੈਗੀ ਹੈ ਇਸ ਦੇ ਵਿੱਚ ਉਹ ਲਏਗੀ, ਇਹ ਅਜੇ ਵੇਖਣਾ ਹੋਵੇਗਾ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ ਰਣਜੀਤ ਮਰਡਰ ਕੇਸ ਦੇ ਵਿੱਚ ਡੇਰਾ ਮੁਖੀ ਨੂੰ ਰਾਹਤ ਮਿਲੀ ਹੈ, ਉਹਨਾਂ ਦੀ ਸਜ਼ਾ ਨੂੰ ਰੱਦ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਕੇਸ ਵੀ ਉਹਨਾਂ ਦੇ ਨਾਲ ਕਾਫੀ ਇੱਕ ਵੱਡਾ ਵਿਵਾਦ ਦਾ ਕਾਰਨ ਬਣਿਆ ਸੀ, ਜਿਸ ਕਰਕੇ ਡੇਰਾ ਦੇ ਜਿਹੜੇ ਡੇਰਾ ਮੁਖੀ ਨੇ ਉਹ ਨਾ ਕੇਵਲ ਉਹ ਬਲਕਿ ਜਿਹੜੇ ਡੇਰੇ ਦੇ ਅਨੁਯਾਈ ਅਨੁਯਾਈ ਨੇ ਉਹਨਾਂ ਨੂੰ ਵੀ ਕਾਫੀ ਵੱਡਾ ਇੱਕ ਸੈਟਬੈਕ ਜਿਹੜਾ ਹੈਗਾ ਇਸ ਕੇਸ ਦੇ ਨਾਲ ਲੱਗਿਆ ਸੀ।
ਜੀ ਬਿਲਕੁਲ ਕੁਲਵੀਰ, ਕਿਤੇ ਨਾ ਕਿਤੇ ਅਹਿਮ ਖਬਰ ਦੇ ਨਾਲ ਅਹਿਮ ਦਲੀਲ ਵੀ ਰਹੇਗੀ ਕਿ ਕਿਸ ਦਲੀਲ ਦੇ ਆਧਾਰ ਤੇ ਉਹਨਾਂ ਨੂੰ ਬਰੀ ਕੀਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਜਾਣਕਾਰੀ।